ਇੱਕ ਨਾ ਜਿਵੇਂ ਵੀਡੀਓਜ਼ ਆਉਂਦੀਆਂ ਸੀ ਵੀ ਬੇੜੀਆਂ 'ਚ ਜਕੜ ਕੇ ਲੈ ਕੇ ਜਾਂਦੇ ਆ ਇੰਡੀਅਨਸ ਨੂੰ ਜਿਹੜੇ ਡਿਪੋਰਟ ਕੀਤੇ ਆ, ਉਹਦੇ 'ਚ ਕਿੰਨੀ ਕੁ ਸੱਚਾਈ ਹੈ, ਕੀ ਹੈ ਉਹਦੇ 'ਚ?
ਭਾਜੀ, ਬੇੜੀਆਂ ਲੱਗੀਆਂ ਹੋਈਆਂ ਸੀਗੀਆਂ, ਨਿਸ਼ਾਨ ਪਏ ਆ।
ਪੈਰਾਂ ਨੂੰ ਵੀ ਤਾਂ ਹੱਥਾਂ ਨੂੰ ਵੀ।
ਪੈਰਾਂ ਨੂੰ ਵੀ ਪਈਆਂ ਸੀਗੀਆਂ, ਹੱਥਾਂ ਨੂੰ ਵੀ ਪਈਆਂ ਸੀ। ਇੱਦਾਂ ਕੁਛ ਦਿੰਦੇ ਸੀ ਪਲੇਨ ਦੇ ਵਿੱਚ ਏਅਰਫੋਰਸ ਵਾਲੇ, ਤਾਂ ਇੱਦਾਂ ਚੱਕ ਕੇ ਮਤਲਬ ਉੱਪਰ ਚੱਕਦੇ ਸੀ ਬੇੜੀਆਂ ਨੂੰ, ਥੋੜ੍ਹਾ ਜਿਹਾ ਲੂਜ਼ ਕਰਵਾ ਕੇ ਇੱਥੋਂ, ਉਹ ਲੂਜ਼ ਕਰਕੇ ਧੱਕੇ ਨਾਲ ਉੱਪਰ ਨੂੰ ਚੱਕ ਕੇ ਅਤੇ ਫਿਰ ਖਾਣਾ ਖਾਂਦੇ ਸੀਗੇ। ਵਾਸ਼ਰੂਮ ਵੀ ਇੱਦਾਂ ਹੀ ਜਾਣਾ।
ਬਹੁਤ ਟਾਈਟ ਸੀ ਮਤਲਬ ਕਿ।
ਬਹੁਤ ਪੈਰ ਦੀਆਂ।
ਕਿਹੜੇ ਜਹਾਜ਼ ਤੁਸੀਂ ਕਿਹੜੇ ਵਾਪਸ ਆਏ ਹੋ?
ਹਾਂਜੀ ਸਰ।
ਕਿਹਦਾ ਜਹਾਜ਼ ਸੀ ਜਿਹਦੇ ਵਾਪਸ ਆਏ ਹੋ ਤੁਸੀਂ?
ਏਅਰਫੋਰਸ ਦਾ ਜਹਾਜ਼ ਸੀ, ਅਮਰੀਕਾ ਦਾ ਹੀ ਜੀ, US ਦਾ ਹੀ, ਜਿਹਦੇ ਵਿੱਚ ਆਪਾਂ ਵਾਪਸ ਆਏ ਹਾਂ। ਇਸ ਤੋਂ ਪਹਿਲਾਂ ਇੱਕ ਸ਼ਾਇਦ 5 ਤਰੀਕ ਨੂੰ ਉਤਰਿਆ ਸੀਗਾ, ਉਹ ਵੀ ਸ਼ਾਇਦ ਉਸੇ ਦੇ ਵਿੱਚ ਹੀ ਆਏ ਆ। ਉਹ ਮੇਰਾ ਗਰੁੱਪ ਸੀਗਾ, ਆਪਾਂ ਇਕੱਠੇ ਹੀ ਸੀ।
ਹੁਣ ਕਿੰਨੇ?
ਉਹ ਮੁੰਡੇ ਜਿਹੜੇ ਉਸ ਦਿਨ ਉਤਰੇ ਆ 5 ਤਰੀਕ ਨੂੰ, ਸ਼ਾਇਦ ਉਹਨਾਂ ਦੇ ਨਾਲ ਮੈਂ ਵੀ ਆਉਣਾ ਸੀਗਾ, ਪਤਾ ਨਹੀਂ ਕਿਸ ਰੀਜ਼ਨ ਕਰਕੇ ਨਹੀਂ ਆਇਆ ਮੈਂ। ਮੈਂ ਸ਼ੁਕਰ ਕੀਤਾ ਚਲੋ ਵੀ ਮੇਰੇ ਨਾਲ, ਪਤਾ ਨਹੀਂ ਮੈਨੂੰ ਨਹੀਂ ਸੀ ਪਤਾ ਕਿ ਉਹ ਬੰਦੇ ਡਿਪੋਰਟ ਹੋਏ ਆ। ਮੈਂ ਅੰਦਰ ਬੈਠਾ ਸੀਗਾ, ਮੈਂ ਚਲੋ ਅੰਦਰ ਬੈਠਾ ਸੀ, ਮੈਂ ਰੋ ਰਿਹਾ ਸੀ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਯਾਰ ਕਿਉਂ ਨਹੀਂ ਗਿਆ ਯਾਰ ਮੈਂ, ਉਹ ਬੰਦੇ ਨਿਕਲ ਗਏ ਯਾਰ, ਮੇਰੀ ਕਿਸਮਤ ਮਾੜੀ ਕਿਉਂ ਹੈ, ਮੇਰੇ ਨਾਲ ਕਿਉਂ ਧੱਕਾ ਹੋ ਰਿਹਾ? ਇੱਕ ਤਾਂ ਮੇਰਾ ਘਰ ਗਹਿਣੇ ਪਿਆ, ਜੇ ਅਗਰ ਮੈਂ ਇੱਥੋਂ ਬਾਹਰ ਨਾ ਨਿਕਲਿਆ ਤਾਂ ਮੈਂ ਤਾਂ ਮਰ ਜਾਊਂਗਾ, ਬਿਲਕੁਲ ਡੁੱਬ ਜਾਊਂਗਾ। ਏਜੰਟ ਦਾ ਪਤਾ ਨਹੀਂ ਪੈਸੇ ਮੁੜੇ ਨਾ ਮੁੜੇ, ਕੋਈ ਸਰਕਾਰ ਹੈਲਪ ਕਰੇ ਨਾ ਕਰੇ। ਭਾਅ ਜੀ, ਮੈਂ ਉੱਥੇ ਇੱਕ ਦਿਨ ਉੱਪਰ ਮਤਲਬ ਜਿਹੜਾ ਉੱਥੇ ਉਹ ਦਿੰਦੇ ਸੀਗੇ, ਲਿਫਾਫਾ ਦਿੰਦੇ ਸੀ, ਮੈਂ ਉਹ ਸਿਰ ਦੇ ਉੱਪਰ ਰੱਖਿਆ, ਸਤਿਗੁਰੂ ਦਾ ਸਿਮਰਨ ਕਰ ਰਿਹਾ ਸੀ, ਨਾਲ ਰੋਈ ਜਾ ਰਿਹਾ ਸੀਗਾ, ਯਾਰ ਕਿਉਂ ਮੇਰੇ ਨਾਲ ਇੱਦਾਂ ਹੋਇਆ। ਫਿਰ ਮੈਂ ਬਾਥਰੂਮ 'ਚ ਗਿਆ, ਟੋਇਲਟ 'ਚ ਬੈਠਾ, ਮੈਂ ਸੋਚ ਰਿਹਾ ਯਾਰ ਸ਼ੁਕਰ ਹੈ ਪਰਮਾਤਮਾ ਤੂੰ ਰੋਕ ਲਿਆ, ਨਹੀਂ ਜਾਣ ਦਿੱਤਾ, ਪਤਾ ਨਹੀਂ ਮੇਰੇ ਨਾਲ ਕੀ ਮਾੜਾ ਹੋਣਾ ਸੀ। ਇਹ ਤਾਂ ਜਦੋਂ 8 ਤਰੀਕ ਨੂੰ ਆਪਾਂ ਬਾਹਰ ਨਿਕਲੇ ਫਿਰ ਪਤਾ ਲੱਗਿਆ ਕਿ ਉਹ ਬੰਦੇ ਡਿਪੋਰਟ ਹੋਏ ਆ। 8 ਤਰੀਕ ਨੂੰ ਜਦੋਂ ਆਪਾਂ ਨੂੰ ਪੋਰਟ ਦੇ ਵਿੱਚੋਂ ਬਾਹਰ ਕੱਢਿਆ ਨਾ ਉਹਨਾਂ ਨੇ, ਉਸ ਟਾਈਮ ਪਤਾ ਲੱਗਿਆ ਕਿ ਬੰਦੇ ਡਿਪੋਰਟ ਹੋਏ। ਮੈਨੂੰ ਨਹੀਂ ਸੀ ਪਹਿਲਾਂ ਪਤਾ ਕਿ ਉਹ ਬੰਦੇ ਡਿਪੋਰਟ ਹੋਏ ਆ। ਮੈਂ ਵੈਸੇ ਹੀ ਸੋਚ ਰਿਹਾ ਸੀਗਾ ਕਿ ਪਤਾ ਨਹੀਂ ਸਤਿਗੁਰੂ ਨੇ ਕੀ ਮੇਰੇ ਨਾਲ ਚੰਗਾ ਕੀਤਾ ਆ, ਕਿ ਪਤਾ ਨਹੀਂ ਕੀ ਮੇਰੇ ਤੋਂ ਅਣਹੋਣੀ ਟਲਤੀ, ਕੀ ਪਤਾ ਮੈਂ ਕਿਤੇ ਜਾਂਦੇ ਹੀ ਮੇਰੇ ਨਾਲ ਕੁਛ ਹੋ ਨਾ ਜਾਂਦਾ। ਫਿਰ ਜਦੋਂ ਉੱਥੋਂ ਨਿਕਲੇ 8 ਤਰੀਕ ਨੂੰ, ਉਹਨਾਂ ਨੇ ਦੁਬਾਰਾ ਬੇੜੀਆਂ ਲਾਈਆਂ ਸਾਡੇ ਹੱਥਾਂ 'ਚ ਵੀ, ਪੈਰਾਂ 'ਚ ਵੀ, ਪੂਰਾ ਟਾਈਟ ਕੀਤਾ। ਉਹਨਾਂ ਨੇ ਦੋ ਗੇੜੇ 'ਚ ਘੁਮਾ ਕੇ ਵੀਡੀਓ ਬਣਾ ਕੇ ਉਹਨਾਂ ਨੇ ਵਾਪਸ ਲਿਆ ਕੇ ਸਾਨੂੰ ਉੱਥੇ ਹੀ ਛੱਡਤਾ। ਫਿਰ ਚਲੋ 8 ਤਰੀਕ ਨੂੰ ਉਹਨਾਂ ਨੇ ਨਹੀਂ ਸਾਨੂੰ ਰਿਲੀਜ਼ ਕੀਤਾ। ਪਹਿਲਾਂ ਤਾਂ ਜਦੋਂ ਨਾਮ ਬੋਲਿਆ ਗਿਆ, ਲਿਸਟ ਦੇ ਵਿੱਚ ਨਾਮ ਆਇਆ, ਸੋਚਿਆ ਕਿ ਯਾਰ ਸ਼ੁਕਰ ਹੈ ਪਰਮਾਤਮਾ, ਹੁਣ ਇੱਥੋਂ ਜਾਨ ਛੁੱਟ ਗਈ, ਇਸ ਗੰਦ ਦੇ ਵਿੱਚੋਂ ਨਿਕਲ ਗਏ ਆ। ਭਾਜੀ, ਸੂਰਜ ਤਾਂ ਦੇਖਿਆ ਹੀ ਨਹੀਂ ਸੀਗਾ। 24-25 ਦਿਨ ਮੈਂ ਕੱਟੇ ਆ, 24-25 ਦਿਨਾਂ 'ਚ ਨਹਾਉਣ ਨੂੰ ਵੀ ਨਹੀਂ ਸੀ ਦਿੰਦੇ ਉਹ।
ਕੱਪੜੇ ਵੀ ਗਿੱਲੇ।
ਕੱਪੜੇ ਭਾਜੀ 45-46 ਦਿਨ ਇੱਕੋ ਪੈਂਟ ਦੇ ਵਿੱਚ ਕੱਢੇ ਆ ਮੈਂ, ਔਰ ਕੱਪੜੇ ਚੇਂਜ ਨਹੀਂ ਸੀ ਕਰਵਾਉਂਦੇ। ਉਹਨਾਂ ਨੂੰ ਬਹੁਤ ਰਿਕੁਐਸਟਾਂ ਕੀਤੀਆਂ ਕਿ ਸਰ ਮੇਰੇ ਕੱਪੜੇ ਚੇਂਜ ਕਰਵਾ ਦਿਓ। ਬਿਮਾਰ ਹੋ ਗਿਆ ਭਾਜੀ, ਬੁਖਾਰ ਚੜ੍ਹ ਗਿਆ, ਮਨਾ ਕਰਤਾ, ਕਹਿੰਦੇ ਦਵਾਈ ਨਹੀਂ ਦੇਣੀ, ਪਾਣੀ ਪੀਓ, ਇਹਦੇ ਨਾਲ ਬੁਖਾਰ ਉਤਰੇਗਾ।
ਠੀਕ।
ਤੇ ਹੁਣ ਬਾਕੀ ਨੌਜਵਾਨਾਂ
ਬਹੁਤ ਔਖਾ ਟਾਈਮ ਕੱਟ ਕੇ ਆਇਆ ਹੁਣ।
ਬਾਕੀ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜਾ ਸੁਨਹਿਰੀ ਭਵਿੱਖ ਲਈ ਜਾਣਾ?
ਭਾਜੀ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਭਰਾ ਮੇਰਿਓ ਯਾਰ ਨਾ ਲਾਓ ਡੌਂਕੀਆਂ ਯਾਰ, ਪਿੱਛੇ ਮਾਂ ਬਾਪ ਨੂੰ ਦੇਖੋ, ਬੱਚਿਆਂ ਨੂੰ ਦੇਖੋ, ਜਿਨ੍ਹਾਂ ਦੇ ਪਿੱਛੇ ਫੈਮਲੀਆਂ ਬੈਠੀਆਂ ਨੇ ਯਾਰ, ਉਹਨਾਂ ਦਾ ਕੁਝ ਬਣ ਜੇ ਯਾਰ। ਕੋਈ ਲੀਗਲ ਵੀਜ਼ਾ ਮਿਲਦਾ ਤਾਂ ਪਲੀਜ਼ ਜਾਓ, ਨਹੀਂ ਤਾਂ ਯਾਰ ਡੌਂਕੀਆਂ ਨਾ ਲਾਓ ਬਾਈ। ਬਹੁਤ ਔਖਾ ਟਾਈਮ ਕੱਟਿਆ ਆ, ਮਾਰ ਵੀ ਖਾਧੀ, ਡੰਡਿਆਂ ਨਾਲ ਵੀ ਕੁੱਟਿਆ ਗਿਆ, ਪਰ ਕਿਸੇ ਨੂੰ ਡਰਦੇ ਨਹੀਂ ਸੀ ਘਰੇ ਦੱਸਦੇ ਕਿ ਯਾਰ ਮਾਂ ਬਾਪ ਪਿੱਛੇ ਬਜ਼ੁਰਗ ਨੇ, ਡਰ ਲੱਗਦਾ ਸੀਗਾ ਯਾਰ।
ਗੁਰਮੀਤ ਜੀ, ਕਿੱਥੇ ਤੱਕ ਪੜ੍ਹਾਈ ਕੀਤੀ ਹੈ ਤੁਸੀਂ?
+2 ਕੀਤੀ ਹੈ ਸਰ।
ਇੱਥੇ ਕਦੇ ਨੌਕਰੀ ਵਾਸਤੇ ਟਰਾਈ ਕੀਤਾ?
ਸਰ ਹੁਣ ਪਹਿਲਾਂ ਬਥੇਰੀਆਂ ਕੀਤੀਆਂ ਸਰ, ਕੁਛ ਨਹੀਂ ਬਣਿਆ ਅਤੇ ਏਜ 36 ਦੀ ਹੋ ਗਈ ਹੁਣ। ਹਾਰ ਕੇ ਢੇਰੀ ਢਾਹ ਲਈ ਸੀ ਯਾਰ ਕਿ ਹੁਣ ਯਾਰ ਇੱਥੋਂ ਘਰ ਛੱਡਣਾ ਪੈਣਾ ਜਾਂ ਬਾਹਰ ਨਿਕਲਣਾ ਪੈਣਾ ਕੁਛ, ਕਿਉਂ ਬੱਚੇ ਹੁਣ 12-13 ਸਾਲ ਦੀ ਬੇਟੀ ਹੋ ਗਈ ਹੈ ਜੀ, ਟੈਨਸ਼ਨ ਸਿਰ ਦੇ ਉੱਪਰ ਪਈ ਹੈ ਕਿ ਕੱਲ੍ਹ ਨੂੰ ਮੈਰਿਜ ਵੀ ਕਰਨੀ ਆ, 8, 7-8 ਸਾਲ ਨੂੰ, 5-6 ਸਾਲ ਨੂੰ ਮੈਰਿਜ ਕਰਾਂਗੇ ਉਹਦੀ। ਹੁਣ ਟੈਨਸ਼ਨ ਤਾਂ ਦਿਮਾਗ 'ਤੇ ਭਾਜੀ ਦੇਖੋ ਪੈ ਹੀ ਗਈ ਆ, ਕਿੱਦਾਂ ਕਰਨਾ ਆ, ਕੀ ਕਰਨਾ ਆ। ਘਰ ਗਹਿਣੇ ਰੱਖ ਕੇ ਥੋੜ੍ਹੀ ਇੱਥੇ ਬਿਜ਼ਨਸ ਹੋਣਾ ਸੀਗਾ, ਫਿਰ ਬਿਜ਼ਨਸ ਘਰ ਗਹਿਣੇ ਰੱਖ ਕੇ ਬਿਜ਼ਨਸ ਦੇ ਵਿੱਚੋਂ ਘਰ ਛਡਾਉਣਾ ਕਿਵੇਂ ਸੀ, ਉਹ ਤਾਂ ਨਹੀਂ ਇੱਦਾਂ 25-30 ਲੱਖ ਰੁਪਇਆ ਇਕੱਠਾ ਹੋਣਾ ਸੀਗਾ। ਇਸ ਕਰਕੇ ਕੀਤਾ ਸੀਗਾ ਚਲੋ ਕਿ ਏਜੰਟ ਕੁਛ ਚੰਗੀਆਂ ਕਰ ਜੂਗਾ। ਉਹਨੇ ਪਿੱਛੇ ਬਿਠਾ ਬਿਠਾ ਕੇ ਹੀ ਬਹੁਤ ਟਾਈਮ ਖਰਾਬ ਕੀਤਾ ਆ। ਇੱਕ ਬੇੜੀ ਸ਼ਿਪ ਦੇ ਵਿੱਚ ਬਿਠਾਇਆ ਆ ਭਾਜੀ, ਉਹਦੇ ਵਿੱਚ ਦੁਬਾਰਾ ਜਨਮ ਹੋਇਆ। 12 ਘੰਟੇ ਬੋਟ ਦੇ ਵਿੱਚ, 11 ਘੰਟੇ ਭਾਜੀ ਸਿਮਰਨ ਨਹੀਂ ਬੰਦ ਕਰਿਆ। ਉਹ ਮਾਲਕ ਨੂੰ ਯਾਦ ਕਰਦੇ ਰਹੇ, ਵਾਹਿਗੁਰੂ ਖਵਾਜਾ ਜੀ ਬਚਾ ਲਓ ਮਾਤਾ ਨੈਣਾ ਦੇਵੀ। ਕੋਈ ਦੁਨੀਆ ਦਾ ਪੀਰ, ਕੋਈ ਬਾਬਾ, ਕੋਈ ਮੰਦਰ, ਕੋਈ ਮਸਜਿਦ, ਕੋਈ ਅੱਲਾ, ਕੋਈ ਗੋਡ, ਕੁਛ ਨਹੀਂ ਛੱਡਿਆ ਵੀ ਇੱਥੋਂ ਜਾਨ ਛੁੱਟ ਜੇ, ਬਸ ਇੱਥੋਂ ਨਿਕਲ ਜਾਈਏ ਬਾਹਰ, ਜਾਨ ਨਿਕਲ ਜੇ। ਜਦੋਂ ਭਾਜੀ 4 ਘੰਟੇ ਤੂਫਾਨ ਦੇ ਵਿੱਚ ਰਹੇ, ਛੱਲਾਂ ਪੈਂਦੀਆਂ ਸੀ ਨਾ, ਜਾਨ ਨਿਕਲਦੀ ਸੀ, ਮੂੰਹ ਦੇ ਵਿੱਚ ਪੂਰਾ ਨੂਣ ਪਾਣੀ, ਪੂਰੇ ਕੱਪੜੇ ਗਿੱਲੇ, ਨਾ ਕੋਈ ਜੇਬ ਦੇ ਵਿੱਚ ਪੈਸਾ, ਨਾ ਕੋਈ ਕੁਛ, ਬਹੁਤ ਔਖਾ ਭੁੱਖਾ ਟਾਈਮ ਕੱਟਿਆ। ਅੱਗੇ ਜਾ ਕੇ ਫੋਨ ਵੀ ਮਾਫੀਆ ਨੇ ਖੋਹ ਲਿਆ। ਬਹੁਤ ਮਿੰਨਤਾਂ ਕੀਤੀਆਂ ਕਿ ਏਜੰਟ ਦੀਆਂ, ਭਾਜੀ ਮੇਰਾ ਫੋਨ ਤਾਂ ਵਾਪਸ ਦਵਾ ਦਿਓ ਯਾਰ, ਮੈਂ 18,000 ਦਾ ਫੋਨ ਲੈ ਕੇ ਆਇਆ, ਮੇਰਾ 18,000 ਤੋਂ ਵੀ ਗਿਆ ਫੋਨ। ਮੈਂ 6 ਦਿਨ ਪਹਿਲਾਂ ਇੰਡੀਆ ਤੋਂ ਜਾਣ ਲੱਗਿਆ, 6 ਦਿਨ ਪਹਿਲਾਂ ਮੈਂ ਫੋਨ ਲਿਆ ਸੀ, ਜਿਹੜਾ ਮੇਰੇ ਕੋਲ ਇੱਕ ਮਹੀਨਾ ਵੀ ਨਹੀਂ ਰਿਹਾ।
ਇਹ ਏਜੰਟ ਇੱਕੋ ਹੀ ਸਤਨਾਮ ਸਿੰਘ ਹੈ ਕੋਈ ਹੋਰ ਵੀ ਸਾਥੀ ਆ ਉਹਦੇ?
ਭਾਜੀ ਉਹਦੇ ਵਿੱਚ 2-3 ਏਜੰਟ ਸੀਗੇ ਜੀ। ਇੱਕ ਅੱਗੇ ਸਤਨਾਮ ਸਿੰਘ ਸੀਗਾ ਜਿਹੜਾ ਮੇਨ ਏਜੰਟ ਸੀ, ਜਿਹਨੂੰ ਮੈਂ ਮਤਲਬ ਅੱਗੇ ਕੰਮ ਦਿੱਤਾ ਸੀਗਾ। ਉਹਨੇ ਅੱਗੇ ਕੋਈ ਬਲਵਿੰਦਰ ਸੀਗਾ, ਯਾਦ ਨਹੀਂ ਹੈ ਜਲੰਧਰ ਤੋਂ ਆ ਕੇ ਕਿੱਥੇ ਤੋਂ ਆ, ਸ਼ਾਇਦ ਅੱਗੇ ਲਿੰਕ ਹੋਣਗੇ।
ਹੋ ਸਕਦਾ ਉਹਦੇ ਅੱਗੇ ਕੋਈ ਲਿੰਕ ਹੋਣ
ਉਹਨਾਂ ਨੇ ਅੱਗੇ ਕਿਸੇ ਹੋਰ ਏਜੰਟ ਨੂੰ ਕੰਮ ਦਿੱਤਾ ਸੀ, ਗਿੱਲ ਸੀਗਾ ਲੰਡਨ ਤੋਂ, ਅੱਗੇ ਸਾਰਾ ਡੀਲ ਉਹੀ ਕਰ ਰਹੇ ਸੀ।
ਚੇਨ ਸੀ ਇੱਕ।
ਉਹਨਾਂ ਦੀ ਅੱਗੇ ਤੋਂ ਅੱਗੇ।
ਚੇਨ ਸੀ, ਚੇਨ ਤਾਂ ਸਰ ਦੇਖੋ ਜਦੋਂ ਇੱਦਾਂ ਕੰਮ ਹੋ ਜੇ ਨਾ, ਜਦੋਂ ਇੱਦਾਂ ਦਾ ਕੰਮ ਚੱਲਦਾ ਆ 2 ਨੰਬਰ ਦਾ, ਤਾਂ ਫਿਰ ਚੇਨਾਂ ਹੀ ਬਣਦੀਆਂ ਆ।
ਹਾਂਜੀ।
ਕਿਉਂਕਿ ਜਿੰਨੇ ਬੰਦੇ ਮੇਰੇ ਨਾਲ ਸੀ ਨਾ, ਸਾਰਿਆਂ ਦੇ 3-3 4-4 ਏਜੰਟ ਸੀਗੇ, ਡੋਂਕਰ ਸੀ, ਠੀਕ ਹੈ। ਉਹ ਡੋਂਕਰਾਂ ਨੇ ਅੱਗੇ ਤੰਗ ਵੀ ਬਹੁਤ ਕੀਤਾ ਬੰਦਿਆਂ ਨੂੰ, ਮੇਰੇ ਨਾਲ ਹੀ ਨਹੀਂ, ਪਿੱਛੇ ਮੇਰੇ ਨਾਲ ਮੁੰਡੇ ਸੀਗੇ ਜਿਨ੍ਹਾਂ ਨੇ 18-18 ਮਹੀਨੇ, ਠੀਕ ਆ, ਜਿਨ੍ਹਾਂ ਨੂੰ ਹੋ ਗਏ ਆ ਘਰੋਂ ਛੱਡਿਆਂ ਨੂੰ 8-8 ਮਹੀਨੇ, 9-9, 10-10 ਮਹੀਨੇ, 4 ਸਾਲ ਦਾ ਬੰਦਾ ਵੀ ਮਿਲਿਆ ਮੈਨੂੰ।
ਤੇ ਤੁਸੀਂ ਮਤਲਬ ਐਡਾ ਬੜਾ ਰਿਸਕ ਲਿੱਤਾ, ਤੁਹਾਨੂੰ ਪਹਿਲਾਂ ਹੀ ਪਤਾ ਸੀ ਵੀ ਦੋ ਨੰਬਰ 'ਚ ਜਾ ਰਿਹਾ ਮੈਂ?
ਭਾਜੀ, ਨਹੀਂ ਪਤਾ ਸੀਗਾ ਮੈਨੂੰ ਇਸ ਬਾਰੇ। ਮੈਨੂੰ ਇਹ ਸੀਗਾ ਕਿ ਮਤਲਬ ਮੈਨੂੰ ਏਜੰਟ ਨੇ 15 ਦਿਨ ਦਾ ਟਾਈਮ ਦਿੱਤਾ ਸੀਗਾ। ਮੈਂ ਕਿਹਾ 15 ਦਿਨ ਤਾਂ ਯਾਰ ਮੈਨੂੰ 15 ਹਫ਼ਤੇ 15 ਦਿਨ ਦਾ ਟਾਈਮ ਦੇ ਰਿਹਾ। ਮੈਂ ਹਫ਼ਤਾ ਕਹਿੰਦਾ ਸੀ ਪਹਿਲਾਂ, ਮੈਂ ਕਿਹਾ ਭਾਜੀ 15 ਦਿਨ, ਕਹਿੰਦਾ ਹਾਂ 15 ਦਿਨ। ਫਿਰ ਮੈਂ ਕਿਹਾ ਚਲੋ 15 ਦਿਨ ਨਹੀਂ ਮੈਂ ਮੰਨਦਾ ਭਾਜੀ, ਮੈਂ 25-30 ਦਿਨ ਮੰਨ ਲੈਂਦਾ, 25 ਦਿਨ ਮੰਨ ਲੈਂਦਾ, 20 ਦਿਨ ਮੰਨ ਲੈਂਦਾ, ਨਿਕਲ ਜੂਗਾ ਮੈਂ 20-25 ਦਿਨਾਂ 'ਚ। ਪਰ
ਮਤਲਬ ਇੱਕ ਨੰਬਰ ਕਿ ਦੋ ਨੰਬਰ 'ਚ ਗੱਲ ਹੋਈ ਸੀ ਉਹਨਾਂ ਨਾਲ?
ਗੱਲ ਉਹਨਾਂ ਨਾਲ ਇੱਕ 'ਚ ਹੀ ਹੋਈ ਸੀਗੀ ਵੀ ਇੱਥੋਂ ਨਿਕਲ ਜਾਵਾਂਗੇ।
Direct flight.
Direct ਬਾਈ ਫਲਾਈਟ ਹੀ ਸੀਗੀ ਸਾਰੀ, ਸਾਰੀ ਉਹ ਸਿਰੇ ਤੋਂ ਤਿਜਵਾਨਾ ਤੱਕ ਬਾਈ ਫਲਾਈਟ ਦੀ ਗੱਲ ਸੀ।
ਠੀਕ ਹੈ।